ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੋਬੀ ਮਾਨ ਦੀ ਧਰਮ ਪਤਨੀ ਮਨਪ੍ਰੀਤ ਕੌਰ ਹਨੀ ਮਾਨ ਵੱਲੋਂ ਫਾਜ਼ਿਲਕਾ ਸ਼ਹਿਰ ਵਿੱਚ ਮੋਰਚਾ ਖੋਲ੍ਹ ਦਿੱਤਾ ਹੈ। ਉਹਨਾਂ ਵੱਲੋਂ ਫਾਜ਼ਿਲਕਾ ਸ਼ਹਿਰ ਦੇ ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸ ਮੌਕੇ ਉਹਨਾਂ ਨਾਲ ਵਾਰਡ ਪ੍ਰਧਾਨ ਪਰਮਜੀਤ ਕੌਰ, ਅਕਾਲੀ ਦਲ ਟਰਾਂਸਪੋਰਟ ਵਿੰਗ ਪੰਜਾਬ ਪ੍ਰਧਾਨ ਪਰਮਜੀਤ ਸਿੰਘ ਵੈੜਰ, ਜਥੇਦਾਰ ਸੁਖਪਾਲ ਸਿੰਘ, ਜਤਿੰਦਰ ਢਿੱਲੋਂ ਅਤੇ ਹੋਰ ਵੱਖ-ਵੱਖ ਅਕਾਲੀ ਦਲ ਦੇ ਆਗੂ ਮੌਜੂਦ ਰਹੇ, ਜਿੱਥੇ ਬੋਲਦੇ ਹੋਏ ਮਨਪ੍ਰੀਤ ਕੌਰ ਹਨੀ ਮਾਨ ਨੇ ਕਿਹਾ ਕਿ ਬਾਦਲ ਪਰਿਵਾਰ ਹੀ ਲੋਕਾਂ ਦੇ ਕੰਮ ਕਰਵਾ ਸਕਦਾ ਹੈ ਅਤੇ ਅੱਗੇ ਵੀ ਕਰਵਾਏ ਹਨ, ਇਸੇ ਤਰ੍ਹਾਂ ਕਰਵਾ ਕਰਵਾਉਂਦਾ ਰਹੂਗਾ। ਹੋਰ ਇਸ ਮੌਕੇ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਨਰਦੇਵ ਸਿੰਘ ਬੋਬੀ ਮਾਨ ਜਿੰਦਾਬਾਦ।
ਜਿਵੇਂ ਝਾੜੂ ਵਾਲਿਆਂ ਨੇ ਤੁਹਾਡੇ ਤੋਂ ਵੋਟਾਂ ਲਈਆਂ ਸੀ ਝੂਠ ਬੋਲ ਕੇ, ਸਵਾ ਦੋ ਸਾਲ ਦਾ ਸਮਾਂ ਹੋ ਗਿਆ, ਹੁਣ ਦੁਬਾਰਾ ਤਾਂ ਨਹੀਂ ਨਾ ਆਉਣਗੇ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਹੈ। ਮੈਂ ਫਾਦਰ ਸਾਹਿਬ ਦਾ ਇਸ ਕਰਕੇ ਦੱਸਿਆ ਵੀ ਤਿੰਨ ਵਾਰ ਬਣੇ, ਇਸ ਕਰਕੇ ਬਣੇ ਕਿ ਉਹਨਾਂ ਨੇ ਕੰਮ ਬਹੁਤ ਕੀਤੇ। ਝਾੜੂ ਵਾਲੇ ਨੇ ਝੂਠ ਬੋਲ ਕੇ ਵੋਟਾਂ ਲੈ ਲਈਆਂ, ਦੁਬਾਰਾ ਨਹੀਂ ਆਉਣਗੇ। ਇੱਕ ਵਾਰ ਝੂਠ ਮਾਰ ਕੇ ਵੋਟਾਂ ਲੈ ਲੈਣੇ, ਦੂਸਰੀ ਵਾਰ ਨਹੀਂ ਮਿਲਦੀਆਂ। ਇਸ ਕਰਕੇ ਫਾਦਰ ਸਾਹਿਬ ਸਾਡੇ ਤਿੰਨ ਵਾਰ ਬਣੇ, ਉਹਨਾਂ ਨੇ ਕੰਮ ਹਲਕੇ ਦੇ ਬਹੁਤ ਕੀਤੇ। ਚੌਥੀ ਵਾਰ ਉਹਨਾਂ ਦੇ ਬੇਟੇ ਨੂੰ ਟਿਕਟ ਮਿਲੀ ਹੈ, ਵੀਹ ਸਾਲਾਂ ਬਾਅਦ ਦੁਬਾਰਾ ਟਿਕਟ ਮਿਲੀ ਹੈ। ਚੌਦਾਂ ਸਾਲ ਉਹਨਾਂ ਨੂੰ ਇੱਥੋਂ ਗਿਆ ਨੂੰ ਵੀ ਹੋ ਗਈ। ਮੈਂ ਨੌ ਹਲਕਿਆਂ ਦੇ ਵਿੱਚ ਗਈ ਹਾਂ, ਸਾਰੇ ਹਲਕਿਆਂ ਦੇ ਵਿੱਚ ਇਹੀ ਗੱਲ ਕਹਿੰਦੇ ਆ ਵੀ ਇਸ ਵਾਰ ਅਸੀਂ ਸਰਦਾਰ ਜੋਰਾ ਸਿੰਘ ਮਾਨ ਦਾ ਉਲਾਂਭਾ ਲਾਉਣਾ, ਜੋ ਉਹਨਾਂ ਨੇ ਕੰਮ ਕੀਤੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਜੀ ਜਿਵੇਂ ਉਹਨਾਂ ਨੇ ਕੰਮ ਕੀਤੇ ਆ, ਅਸੀਂ ਵੀ ਉਵੇਂ ਕੰਮ ਕਰੀਏ, ਜੋ ਉਹਨਾਂ ਦੇ ਅਧੂਰੇ ਕੰਮ ਹੈ ਅਸੀਂ ਉਹਨਾਂ ਨੂੰ ਪੂਰਾ ਕਰੀਏ। ਫਾਦਰ ਸਾਹਿਬ ਦਾ ਜ਼ਿਕਰ ਇਸ ਕਰਕੇ ਕੀਤਾ, ਹੁਣ ਝਾੜੂ ਵਾਲੇ ਤੁਹਾਡੇ ਕੋਲੇ ਆਉਣਗੇ, ਸਵਾ ਦੋ ਸਾਲ ਦਾ ਸਮਾਂ ਬਹੁਤ ਸਮਾਂ ਹੁੰਦਾ। ਬੀਬੀਆਂ ਭੈਣਾਂ ਕੋਈ ਵੀ ਹੱਥ ਖੜਾ ਕਰਕੇ ਦੱਸ ਦੇਣ ਮੈਨੂੰ ਵੀ ਕੋਈ ਉਹਨਾਂ ਨੇ ਸਵਾ ਦੋ ਸਾਲ ਦੇ ਵਿੱਚ ਕੋਈ ਕੰਮ ਕੀਤਾ, ਕੋਈ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਆਇਆ, ਮੈਨੂੰ ਕੋਈ ਵੀ ਭੈਣ ਖੜੀ ਹੋ ਕੇ ਕਹਿ ਸਕਦੀ ਹੈ। ਅੱਜ ਹੀ ਮੈਂ ਭਗਵੰਤ ਮਾਨ ਦੀ ਘਰ ਵਾਲੀ ਦੀ ਇੰਟਰਵਿਊ ਹੁਣੇ ਲਾਈਵ ਸੀ, ਉਹ ਕਿਸੇ ਧੂਰੀ ਪਿੰਡਾਂ 'ਚ, ਮੈਂ ਰਸਤੇ 'ਚ ਸੁਣੀ ਆ, ਕਹਿੰਦੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਦੇਵਾਂਗੇ, ਇਲੈਕਸ਼ਨ ਹੋ ਜਾਣ ਤੇ ਭਗਵੰਤ ਮਾਨ ਦੇਊਗਾ। ਸਵਾ ਦੋ ਸਾਲ ਤਾਂ ਦਿੱਤਾ ਨਹੀਂ ਗਿਆ ਹੈਗਾ, ਹੁਣ ਵੋਟਾਂ ਦਿਨਾਂ ਦੇ ਵਿੱਚ ਆ ਕੇ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਯਾਦ ਆ ਗਿਆ। ਮੈਂ ਬੀਬੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਆਉਣਗੇ ਉਹਨਾਂ ਨੂੰ ਪੁੱਛਿਓ ਜ਼ਰੂਰ, ਜੋ ਭੈਣਾਂ ਨਾਲ ਵਾਅਦੇ ਕੀਤੇ ਸੀ, ਜੋ ਵੀ ਉਹਨੇ ਵਾਅਦੇ ਕੀਤੇ ਸੀ, ਇੱਕ ਵੀ ਨਹੀਂ ਪੂਰਾ ਕੀਤਾ। ਇਸ ਕਰਕੇ ਹੁਣ ਗੱਲਾਂ 'ਚ ਨਾ ਆਇਓ। ਹਾਂਜੀ, ਤੇ ਇੱਕ ਤਰੀਕ ਨੂੰ ਤੱਕੜੀ ਤੇ ਬਟਨ ਦਬਾ ਕੇ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਜੀ ਨੂੰ ਕਾਮਯਾਬ ਕਰਿਓ। ਜੋ ਵੀ ਆਪਣੀਆਂ ਸਮੱਸਿਆਵਾਂ ਹੈਗੀਆਂ, ਫਾਜ਼ਿਲਕਾ ਦੀ ਹੈ, ਅਬੋਹਰ ਦੀ ਹੈ, ਮੈਂ ਮਲੋਟ ਵੀ ਗਈ ਹਾਂ, ਸਾਰੀਆਂ ਸੀਵਰੇਜ ਦੀਆਂ, ਸਭ ਤੋਂ ਪਹਿਲਾਂ ਤਾਂ ਨਸ਼ੇ ਦੀ ਹੈ। ਸੀਵਰੇਜ ਆਪਣੇ ਤਾਂ ਹੀ ਠੀਕ ਹੋਣ, ਘਰ-ਬਾਰ ਆਪਣੇ ਗਲੀਆਂ ਨਾਲੀਆਂ ਤਾਂ ਹੀ ਚੰਗੀਆਂ ਲੱਗਣਗੀਆਂ ਜੇ ਆਪਣੇ ਬੱਚੇ ਰਹਿਣਗੇ ਤਾਂ।
ਨਸ਼ਾ, ਕੁਝ ਬੱਚੇ ਬਾਹਰ ਜਾ ਰਹੇ ਹੈ, ਕੁਝ ਬੱਚੇ ਨਸ਼ੇ ਨਾਲ ਜਾ ਰਹੇ ਹੈ। ਜੋ ਭੈਣਾਂ ਬੈਠੀਆਂ, ਜੋ ਜੋ ਦਿਲ ਤੁਹਾਡੇ ਆ ਉਹੀ ਮੇਰਾ ਹੈ। ਇਹ ਨਹੀਂ ਹੈ ਮੈਂ ਕੋਈ ਬਹੁਤ ਵੱਡੇ ਦਿਲ ਦੀ ਹਾਂ, ਮੈਂ ਵੀ ਮਾਂ। ਜੋ ਮੈਂ ਵੀਡੀਓ ਦੇਖਦੀ ਹਾਂ, ਦੁੱਖ ਬਹੁਤ ਹੁੰਦਾ ਹੈ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਬੱਚੇ ਮਰ ਰਹੇ ਆ। ਸਭ ਤੋਂ ਪਹਿਲਾਂ ਕੋਸ਼ਿਸ਼ ਹੋਊਗੀ, ਮੈਂ ਵਾਅਦਾ ਕਰਦੀ ਹਾਂ, ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਨਸ਼ਾ ਬੰਦ ਕਰਾਂਗੇ, ਆਪਣੇ ਬੱਚੇ ਸੇਫ ਹੋਣਗੇ, ਆਪਾਂ ਨੂੰ ਫੇਰ ਹੀ ਦੂਸਰੇ ਕੰਮ ਚੰਗੇ ਲੱਗਦੇ ਆ, ਘਰ-ਬਾਰ ਚੰਗੇ ਲੱਗਦੇ ਆ, ਗਲੀਆਂ ਚੰਗੀਆਂ ਲੱਗਦੀਆਂ। ਸਭ ਤੋਂ ਪਹਿਲਾਂ ਨਸ਼ੇ ਦਾ ਕੰਮ ਕੋਸ਼ਿਸ਼ ਕਰਾਂਗੇ, ਜੋ ਤੁਹਾਡੇ ਕੰਮ ਹੈ ਅਸੀਂ ਉਹਨਾਂ ਨੂੰ ਪੂਰਾ ਕਰੀਏ। ਜਿਸ ਤਰ੍ਹਾਂ ਸਾਡੇ ਫਾਦਰ ਸਾਹਿਬ ਕੰਮ ਕਰਦੇ ਸੀ, ਉਹਨਾਂ ਤਰ੍ਹਾਂ ਅਸੀਂ ਕੋਸ਼ਿਸ਼ ਕਰਕੇ ਸਾਰੇ ਕੰਮ ਕਰਾਂਗੇ। ਮੈਂ ਤੁਹਾਨੂੰ ਇਹ ਬੇਨਤੀ ਕਰਨ ਆਈ ਹਾਂ ਵੀ ਇਸ ਵਾਰ ਤੱਕੜੀ ਤੇ ਮੋਹਰਾਂ ਲਗਾ ਕੇ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਜੀ ਨੂੰ ਕਾਮਯਾਬ ਕਰੋ। ਬਾਦਲ ਸਾਹਿਬ ਨੇ ਆਪਣੇ ਜੋ ਵੀ ਕੰਮ ਕੀਤੇ ਆ ਇੰਨੇ ਤੁਹਾਨੂੰ ਪਤਾ ਹੀ ਹੈ, ਆਪਾਂ ਫਿਰ ਵੀ ਇੱਕ ਵਾਰ ਉਹਨਾਂ ਨੂੰ ਭੁਲਾਤਾ ਸੀਗਾ ਬਾਦਲ ਸਾਹਿਬ ਨੂੰ, ਪਰ ਜੋ ਸਮਾਂ ਲੰਘ ਗਿਆ ਭੁੱਲ ਗਏ, ਅੱਗੇ ਸਮਾਂ ਫੇਰ ਆ ਗਿਆ। ਹੁਣ ਹੁਣ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਜੀ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਾਮਯਾਬ ਕਰੋ। ਇੱਕ ਤਰੀਕ ਨੂੰ ਤੱਕੜੀ ਤੇ ਮੋਹਰਾਂ ਲਗਾ ਕੇ ਕਾਮਯਾਬ ਕਰਨਾ। ਇੰਨੀ ਬੇਨਤੀਆਂ ਕਰਦੀ ਹੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।